ਸਾਡੇ ਦੇਣੇ ਸਾਨੂੰ ਸਭ ਤੋਂ ਪਹਿਲਾਂ ਮੇਰੀ ਬਧਿਵਾਦੀ ਜੀ ਜਿਵੇਂ ਤੁਹਾਨੂੰ ਪਤਾ ਹੈ ਕਿ ਪੂਰੇ ਪੰਜਾਬ ਵਿੱਚ ਜੋ ਪਿਆ ਕੀ ਜਿਹੜਾ ਤਹਾਰਾ ਨਹੀਂ ਆ ਵਜੋਂ ਬਣਾਇਆ ਜਾਂਦਾ ਸਾਡੇ ਮਰੀ ਪਿੰਡ ਦੇ ਵਾਦ ਵਿੱਚ ਤਿਆਰ ਬਣਾਇਆ ਜਾ ਰਿਹਾ ਸਾਡਾ ਪੈਨਾ ਮਸੂਦ ਨਹੀਂ ਆਪਾਂ ਗਲਤ ਕਰਦੇ ਆ ਬੰਦ ਕਰਦੇ ਆ ਚਾਹੁੰਦਾ ਚਾਹੁੰਦਾ ਡਾਕਟਰ ਜੀ ਜੀ ਦਿਨਾਂ ਵਾਲੇ गाउँ <missimulia> <missimulia> <missimulia>